ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੇਰੀ ਸਾਹਿਬ ਬਾਬਾ ਵੱਢਭਾਗ ਸਿੰਘ ਜੀ ਦੇ ਜਿਹੜਾ ਮੱਥਾ ਟੇਕਣ ਆਏ ਸੀ। ਗੁਰਦੁਆਰਾ ਬੇਰੀ ਸਾਹਿਬ ਜਿਹੜਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਰਹੇ ਆ ਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਸੰਗਤ ਵੀ ਘਰ ਬੈਠੇ ਜਿਹੜਾ ਇਹ ਦਰਸ਼ਨ ਕਰ ਸਕੇ। ਇਸ ਬੇਰੀ ਥੱਲੇ ਬਾਬਾ ਜੀ ਨੇ ਤਪ ਕੀਤਾ। ਜਿਹੜਾ ਇਹ ਬੇਰੀ ਸਾਹਿਬ ਵੀ ਮੌਜੂਦ ਹੈਗੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਜਿਹੜੀ ਹੈ ਨਮਸਤਕ ਹੋ ਰਹੀ ਹੈ। ਤੁਸੀਂ ਵੀ ਘਰ ਬੈਠੇ ਜਿਹੜਾ ਏ ਦਰਸ਼ਨ ਜ਼ਰੂਰ ਕਰੋ, ਹੋਰ ਸੰਗਤਾਂ ਨੂੰ ਵੀ ਕਰਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੰਗਤ ਜਿਹੜੀ ਹੈ ਪਹੁੰਚੀ ਹੋਈ ਹੈ। ਕਿਸ ਤਰ੍ਹਾਂ ਜਿਹੜਾ ਇਹ ਪੰਛੀਆਂ ਦੀ ਜਿਹੜੀ ਹੈ ਆਵਾਜ਼ ਤੁਹਾਨੂੰ ਆ ਰਹੀ ਹੋਏਗੀ, ਕਿੰਨੀ ਵਧੀਆ ਜਿਹੜੀ ਹੈ ਇੱਥੇ ਇਸ ਟਾਈਮ ਪੰਛੀ ਜਿਹੜੇ ਹੈ ਆਪਣਾ ਜਿਹੜਾ ਇਹ ਆਵਾਜ਼ ਕਰ ਰਹੇ ਨੇ। ਬੇਰ ਸਾਹਿਬ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਆ। ਡੇਰਾ ਬਾਬਾ ਵੱਢਭਾਗ ਸਿੰਘ ਜੀ ਬੇਰੀ ਸਾਹਿਬ ਡੇਰੇ ਦੇ ਵਿੱਚ ਹੈਗੇ ਆ, ਜਿੱਥੇ ਕਿ ਬਾਬਾ ਜੀ ਨੇ ਤਪ ਸਥਾਨ ਕੀਤਾ ਹੈ। ਬਹੁਤ ਵਧੀਆ ਜਿਹੜਾ ਹੈ ਸੰਗਤ ਵੀ ਇੱਥੇ ਨਮਸਤਕ ਹੋ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ। ਤੁਸੀਂ ਵੀ ਜ਼ਰੂਰ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਾਂ ਨੂੰ ਵੀ ਜ਼ਰੂਰ ਦਰਸ਼ਨ ਕਰਵਾਓ। ਘਰ ਬੈਠੇ ਜਿਹੜਾ ਹੈ ਤੁਸੀਂ ਦਰਸ਼ਨ ਕਰ ਸਕਦੇ ਹੋ। ਸੰਗਤ ਜਿਹੜੀ ਹੈ ਇੱਥੇ ਆਣਾ ਸ਼ੁਰੂ ਹੋ ਗਈ ਹੋਈ ਹੈ। ਤੁਸੀਂ ਵੀ ਜ਼ਰੂਰ ਦਰਸ਼ਨ ਕਰੋ ਕਿ ਕਿਸ ਤਰ੍ਹਾਂ ਜਿਹੜਾ ਇਹ ਬੇਰੀ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਆ। ਪੰਛੀਆਂ ਦੀ ਆਵਾਜ਼ ਵੀ ਤੁਹਾਨੂੰ ਜਿਹੜੀ ਹੈ ਸੁਣ ਰਹੀ ਹੋਏਗੀ, ਕਿਸ ਤਰ੍ਹਾਂ ਜਿਹੜਾ ਇਹ ਪੰਛੀ ਵੀ ਜਿਹੜਾ ਇਹ ਕਰ ਰਹੇ ਨੇ। ਗੁਰਦੁਆਰਾ ਸਾਹਿਬ ਦੀ ਬੜੀ ਖੂਬਸੂਰਤ ਸਜਾਵਟ ਵੀ ਕੀਤੀ ਹੋਈ ਹੈ। ਹਰੇਕ ਜਿਹੜਾ ਇਹ ਬਾਬਾ ਵੱਢਭਾਗ ਸਿੰਘ ਜੀ ਦੇ ਧੋਲੀ ਧਾਰ ਦੇ ਦਰਸ਼ਨ ਧੋਲੀ ਧਾਰ ਦੇ ਦਰਸ਼ਨ ਵੀ ਤੁਹਾਨੂੰ ਕਰਵਾਏ, ਬਾਬਾ ਵੱਢਭਾਗ ਸਿੰਘ ਜੀ ਦੇ ਡੇਰੇ ਦੇ ਦਰਸ਼ਨ ਵੀ ਕਰਵਾਏ ਤੇ ਹੁਣ ਪਹੁੰਚੇ ਆ ਗੁਰਦੁਆਰਾ ਬੇਰੀ ਸਾਹਿਬ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਨਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਇੱਥੇ ਬਾਬਾ ਜੀ ਜਿਹੜਾ ਹੈ ਬੈਠੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਨਮਸਤਕ ਹੁੰਦੀ ਹੈ।
ਬਾਬਾ ਜੀ, ਸੰਗਤ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ ਹੋਲੀਆਂ ਦੇ ਵਿੱਚ?
ਬਹੁਤ ਬੜੀ ਸੰਗਤ ਪਹੁੰਚਦੀ ਆ ਜੀ, ਗੁਰੂ ਮਹਾਰਾਜ ਕਰੀ ਕਿਰਪਾ।
ਇੱਕ ਫਿਰ ਲੈ ਹੋ ਰਹੀ ਆ ਟੀਵੀ ਜਨਤਾ।
ਹਾਂਜੀ।
ਹਾਂਜੀ, ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ ਬਾਬਾ ਜੀ।
ਹਰੇਕ ਦੀ ਮਨੋਕਾਮਨਾ?
ਹਾਂਜੀ ਹਾਂਜੀ, ਜੋ ਵੀ ਸੱਚੇ ਮਨੋਂ ਸੋਕੇ ਆਉਂਦਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਤੇ ਇੱਥੇ ਤਾਂ ਰਸ਼ ਵੀ ਕਾਫੀ ਹੁੰਦਾ ਹੈ ਨਾ, ਜਿਵੇਂ ਹੋਲੀਆਂ ਸ਼ੁਰੂ ਹੁੰਦੀਆਂ ਨੇ।
ਹਾਂਜੀ, ਹਾਂਜੀ, ਸੰਗਤ ਵੱਧ ਹੁੰਦੀ ਆ ਜੀ।
ਅੱਜ ਤੋਂ ਜਿਹੜਾ ਇਹ ਹੁਣ ਹੀ ਸੰਗਤ ਦੇਖਣ ਨੂੰ ਮਿਲ ਰਹੀ ਹੈ, ਇਸ ਤੋਂ ਬਾਅਦ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੋਏਗੀ।
ਨਹੀਂ ਜੀ, ਨਹੀਂ।
ਇਸ ਜਗ੍ਹਾ ਤੇ ਬਾਬਾ ਜੀ ਨੇ ਤਪ ਕੀਤਾ ਸੀ?
ਹਾਂਜੀ।
ਬਾਬਾ ਵੱਢਭਾਗ ਸਿੰਘ ਜੀ ਨੇ।
ਕੀਤਾ ਇੱਥੇ ਇੱਥੇ ਆ ਕੇ ਤਾਂ ਆਪਣੇ ਨਾ ਨਾਰ ਸਿੰਘ ਨੂੰ ਫੜਿਆ ਨਾ।
ਅੱਛਾ ਜੀ।
ਨਾਰ ਸਿੰਘ ਕੈਦ ਕੀਤਾ ਨਾਰ ਸਿੰਘ ਨੂੰ।
ਠੀਕ ਹੈ, ਤੇ ਕਾਫੀ ਮਾਨਤਾ ਹੈਗੀ ਹੈ, ਲੋਕ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ, ਮੁਰਾਦਾਂ ਪੂਰਾ ਕਰਨ ਦੇ ਲਈ ਇੱਥੇ ਪਹੁੰਚਦੇ ਆ।
ਆਸਾਂ ਵਾਲਾ ਪੂਰੀਆਂ ਹੁੰਦੀਆਂ ਮੰਨਦੀਆਂ, ਜਿਹੜੀਆਂ ਮਾਂ ਸੌਕੇ ਉਹਨਾਂ ਦੀ ਆਸਾ ਪੂਰੀ ਹੁੰਦੀ ਆ। ਦੁੱਧ ਵਾਲੇ ਦੁੱਧ, ਪੁੱਤ ਵਾਲੇ ਪੁੱਤ, ਜਿਹਨੇ ਦੁਨੀਆਂ
ਜਿਹਨੂੰ ਬਾਹਰ ਦੀ ਛਾਇਆ ਨੇ ਜੂੜਿਆ ਹੁੰਦਾ, ਉਹ ਵੀ ਆਪੇ ਬੇਰੀ ਥੱਲੇ ਦੂਰ ਹੁੰਦੇ ਆ।
ਬੇਰੀ ਸਾਹਿਬ ਥੱਲੇ ਜਿਹੜਾ ਮੱਥਾ ਟੇਕਦੇ ਆ, ਉਹ ਜਿਹੜੀ ਹੈ ਸਾਰੇ ਦੁੱਖ, ਕਲੇਸ਼, ਪਾਪ ਸਾਰੇ ਕੱਟੇ ਜਾਂਦੇ ਆ।
ਹਾਂਜੀ।
ਵੱਡੀ ਗਿ- ਅਹ ਗਿਣਤੀ ਦੇ ਵਿੱਚ
ਭਰ ਦਿਓ ਫੋਨ 'ਚ।
ਹਾਂਜੀ ਹਾਂਜੀ।
ਇੱਥੇ ਭਰ ਦਿਓ, ਮੁੜ ਕੇ ਫਿਰ ਜਦੋਂ ਵੀ ਬ੍ਰੌਡਕਾਸਟ ਕਰੋਗੇ ਆ ਜਾਓ।
ਹਾਂਜੀ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਇਸ ਜਗ੍ਹਾ ਤੇ ਪਹੁੰਚਦੇ ਹੈਗੇ ਆ, ਮੱਥਾ ਟੇਕਦੇ ਆ, ਆਪਣੀਆਂ ਮਨ ਦੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਹੈ। ਹੋਲੀਆਂ ਜਿਹੜੀਆਂ ਸ਼ੁਰੂ ਹੋਣੀ ਵਾਲੀਆਂ ਹੈ, ਸੰਗਤਾਂ ਦਾ ਜਿਹੜਾ ਹੈ ਇੱਥੇ ਸ਼ਰਧਾਲੂਆਂ ਦਾ ਇਕੱਠ ਜਿਹੜਾ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਹੈ ਇੱਥੇ ਨਮਸਤਕ ਹੋਣ ਦੇ ਲਈ ਆਉਂਦੇ ਨੇ। ਅ, ਵੱਡੀ ਗਿਣਤੀ ਜਿਹੜੀ ਹੈ ਇੱਥੇ ਅ, ਸੰਗਤਾਂ ਦੀ ਹੁੰਦੀ ਹੈਗੀ ਹੈ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਬਾ- ਬਾਬਾ ਵੱਢਭਾਗ ਸਿੰਘ ਜੀ ਦੇ ਡੇਰੇ ਦੇ ਦਰਸ਼ਨ ਵੀ ਕਰਵਾਏ, ਧੋਲੀ ਧਾਰ ਦੇ ਦਰਸ਼ਨ ਵੀ ਕਰਵਾਏ। ਹੁਣ ਜਿਹੜਾ ਇਹ ਬੇਰੀ ਸਾਹਿਬ ਅ, ਦੇ ਵਿੱਚ ਹੈਗੇ ਆ।